ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਵੀਰ ਦਵਿੰਦਰ ਸਿੰਘ ਲਾਲੀ। ਅੱਜ 12 ਨਵੰਬਰ 2025, ਕਣਕ ਬੀਜੀ ਨੂੰ 2 ਦਿਨ ਹੋ ਗਏ ਤੇ ਅੱਜ ਇਹਨਾਂ ਖੇਤਾਂ 'ਚ ਨਾ ਮੈਂ ਗੁੱਲੀ ਡੰਡੇ ਤੋਂ PI company ਦੀ Awkira ਦੀ ਸਪਰੇਅ ਕਰ ਰਿਹਾ। ਇਸ ਤੋਂ ਪਹਿਲਾਂ ਕੀ ਹੁੰਦਾ ਸੀ ਨਾ, ਜਦੋਂ ਕਣਕ ਬੀਜਣੀ 25-30 ਦਿਨਾਂ ਤੇ ਪਾਣੀ ਲਾਉਂਦੇ ਸੀ, ਖੇਤ ਵੱਤ ਆਉਣ ਤੇ ਸਪਰੇਅ ਕਰੀ ਜਾਂਦੀ ਸੀ ਗੁੱਲੀ ਡੰਡੇ ਦੀ। ਪਰੰਤੂ ਹੁਣ ਇਹਨਾਂ ਦਾ ਕੋਈ ਨਾ ਚੱਜ ਦਾ ਰਿਜ਼ਲਟ ਨਹੀਂ ਆਉਂਦਾ। ਪੁਰਾਣੇ ਟੈਕਨੀਕਲ ਨੇ, ਗੁੱਲੀ ਡੰਡਾ ਅੜੀਅਲ ਹੋ ਚੁੱਕਿਆ। ਡਬਲ ਡੋਜ਼ ਪਾ ਕੇ ਦੇਖ ਲਈ ਤੇ ਕਣਕ ਲਈ ਨਾ ਗੁੱਲੀ ਡੰਡੇ ਦੀ ਰੋਕਥਾਮ ਲਈ ਕਿਸਾਨਾਂ ਨੇ ਸਨਕੋਰ ਤੱਕ ਵੀ ਪਾ ਲਈ, 2 ਤੋਂ 400 ਗ੍ਰਾਮ ਪ੍ਰਤੀ ਕਿੱਲਾ ਵਰਤ ਕੇ ਦੇਖ ਲਈ, ਪਰ ਗੁੱਲੀ ਡੰਡਾ ਜਮਾਂ ਹੀ ਨਹੀਂ ਸੀ ਮਰ ਰਿਹਾ। ਕਣਕ ਦਾ ਝਾੜ ਇਹਨਾਂ ਟੈਕਨੀਕਲਾਂ ਦੀ ਵਰਤੋਂ ਨਾਲ ਬਹੁਤ ਘਟ ਗਿਆ, 2 ਤੋਂ 4 ਕੁਇੰਟਲ ਪ੍ਰਤੀ ਕਿੱਲਾ ਘਟ ਗਿਆ, ਯਾਨੀ ਕਿ 5 ਤੋਂ 10 ਹਜ਼ਾਰ ਦਾ ਨੁਕਸਾਨ ਹੋਣ ਲੱਗ ਗਿਆ। ਇਹ ਸਭ ਕੁਝ ਦੇਖ ਕੇ ਨਾ ਮੈਂ ਪਿਛਲੇ ਕੁਝ ਸਮੇਂ ਤੋਂ PI ਦੀ Awkira ਪਲੱਸ ਵੰਕਰ ਇਹਨਾਂ ਨੂੰ ਮਿਕਸ ਕਰਕੇ ਸਪਰੇਅ ਕਰਦਾ, ਸੋਹਣਾ ਰਿਜ਼ਲਟ ਆਉਂਦਾ। ਪਰੰਤੂ ਕਈ ਕਿਸਾਨ ਕਹਿ ਦਿੰਦੇ ਕਾਸਟਲੀ ਆ, 1600 ਰੁਪਈਆ ਪ੍ਰਤੀ ਕਿੱਲੇ ਦਾ ਖਰਚਾ ਆਉਂਦਾ। ਕਿਸਾਨ ਵੀਰੋ, ਜਦੋਂ ਤੁਹਾਡਾ ਨਾ ਗੁੱਲੀ ਡੰਡਾ ਨਾ ਮਰੇ ਹਨਾ, ਟੈਕਨੀਕਲ ਇਦਾਂ ਦੇ ਵਰਤੋਂ ਜਿਹਦੇ ਨਾਲ ਝਾੜ ਘਟ ਜੇ, 10-10 ਹਜ਼ਾਰ ਦਾ ਨੁਕਸਾਨ ਹੋ ਜੇ, 1600 ਰੁਪਈਆ ਕੋਈ ਜ਼ਿਆਦਾ ਨਹੀਂ ਹੁੰਦਾ। ਮੈਂ ਇਹਨੂੰ ਕੁਝ ਸਮੇਂ ਤੋਂ ਵਰਤ ਰਿਹਾ। ਦੇਖੋ, ਮੈਂ ਤਾਂ ਦੇਖੋ PI ਦੀ Awkira ਪਲੱਸ ਵੰਕਰ ਕਰ ਰਿਹਾ। ਮੈਂ ਤੁਹਾਨੂੰ ਸਿਫਾਰਿਸ਼ ਕਰਦਾ ਵੀ ਜਿਹੜੇ ਵੀ ਇਹਦੇ ਵਿੱਚ ਟੈਕਨੀਕਲ ਆ, ਉਹ ਕਿਸੇ ਵੀ ਕੰਪਨੀ 'ਚ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਪਾਈਰੋਕਸਾ ਸਲਫੋਨ ਹੁੰਦਾ, 85% WG farm 'ਚ ਆ, ਦਾਣੇਦਾਰ ਇੱਕ ਸੇਮੀਆਂ ਜਿਹੀਆਂ ਹੁੰਦੀਆਂ ਨੇ। 60 ਗ੍ਰਾਮ ਪ੍ਰਤੀ ਕਿੱਲੇ ਦੀ ਇਹਦੀ ਡੋਜ਼ ਆ। ਸੈਕੰਡ ਨੰਬਰ ਤੇ ਇਹਦੇ ਵਿੱਚ ਵੰਕਰ ਆ, ਯਾਨੀ ਕਿ ਪੈਡੀ ਮੈਥਾਲੀਨ 30% EC farm ਦੇ ਵਿੱਚ ਆਉਂਦੀ ਆ। 2 ਲੀਟਰ ਤੁਸੀਂ ਪੈਡੀ ਮੈਥਾਲੀਨ ਲੈ ਸਕਦੇ ਹੋ। ਇਹਨਾਂ ਦੋਨਾਂ ਨੂੰ ਮਿਕਸ ਕਰਕੇ ਖੇਤ 'ਚ ਸਪਰੇਅ ਕਰੋਗੇ, ਬਹੁਤ ਸੋਹਣੇ ਰਿਜ਼ਲਟ ਮਿਲਣਗੇ। ਕੁਝ ਸਾਵਧਾਨੀਆਂ ਨੇ, ਜਿਵੇਂ ਇੱਕ ਤਾਂ ਕਣਕ ਦੀ ਬਿਜਾਈ ਦੇ 72 ਘੰਟੇ ਦੇ ਵਿੱਚ ਵਿੱਚ ਤੁਸੀਂ ਇਹ ਟੈਕਨੀਕਲ ਵਰਤਣਾ, ਕਿਉਂਕਿ ਖੇਤ ਦੇ ਵਿੱਚ ਉਸ ਵਕਤ ਨਮੀ ਹੁੰਦੀ ਆ। ਵਧੀਆ ਨਮੀ ਹੋਵੇ, ਟੈਕਨੀਕਲ ਵਧੀਆ ਕੰਮ ਕਰਦੇ ਆ। ਖੇਤ ਸਾਫ਼ ਸੁਥਰਾ ਹੋਣਾ ਚਾਹੀਦਾ, ਕਰਚੇ ਨਹੀਂ ਹੋਣੇ ਚਾਹੀਦੇ। ਖੇਤ ਸਾਡਾ ਪਰਾਲੀ ਵਿੱਚ ਹੀ ਮਿਕਸ ਕਰੀ ਆ, ਸੁਪਰ ਸੀਡਰ ਨਾਲ ਅਸੀਂ ਬਿਜਾਈ ਕਰੀ ਆ, ਨਮੀ ਵਧੀਆ ਤੇ ਬੂਮ ਸਪਰੇਅ ਪੰਪ ਹੋਣਾ ਚਾਹੀਦਾ ਜਿਹਦੀਆਂ ਨਿਊਜ਼ਲਾਂ ਥੱਲੇ ਨੂੰ ਹੋਣ, ਜਾਂ ਜੋ ਵੀ ਤੁਸੀਂ ਪੰਪ ਵਰਤਣਾ ਨਿਊਜ਼ਲਾਂ ਦੇ ਮੂੰਹ ਥੱਲੇ ਨੂੰ। ਪਾਣੀ 200 ਤੋਂ 300 ਲੀਟਰ ਪ੍ਰਤੀ ਕਿੱਲਾ ਲੈ ਕੇ ਸਪਰੇਅ ਕਰੋਗੇ, ਬਹੁਤ ਸੋਹਣੇ ਰਿਜ਼ਲਟ ਮਿਲਦੇ ਆ। ਹੁਣ ਇਹ ਟੈਕਨੀਕਲ ਨੇ, ਇਹਨਾਂ ਦੀ ਵਰਕਿੰਗ ਤੁਹਾਨੂੰ ਸਮਝਾਉਣਾ ਜੀ। ਦੇਖੋ, ਜਿਵੇਂ ਪੈਡੀ ਮੈਥਾਲੀਨ ਆ, ਇਹਦੀ ਜਦੋਂ ਆਪਾਂ ਸਪਰੇਅ ਖੇਤ 'ਚ ਕਰਦੇ ਆ, ਨਮੀ ਹੋਣੀ ਚਾਹੀਦੀ ਆ ਤੇ ਇਹਦੇ ਨਾਲ ਨਾ ਕੋਈ ਵੀ ਨਦੀਨ ਖੇਤ 'ਚ ਹਰਾ ਹੀ ਨਹੀਂ ਹੁੰਦਾ। ਨੰਬਰ 2 ਤੇ ਪਾਈਰੋਕਸਾ ਸਲਫੋਨ ਆ ਜਿਹੜਾ, ਜੇ ਹਰਾ ਹੋ ਗਿਆ ਨਾ, ਇਹਨੇ ਉਹਨੂੰ ਸਟਾਰਟਿੰਗ 'ਚ ਹੀ ਸੁਕਾ ਦੇਣਾ। ਜਦੋਂ ਦੋ ਪੱਤੀ ਦਾ ਹੋਇਆ, ਨਾਲ ਦੀ ਨਾਲ ਨਦੀਨਾਂ ਨੇ ਮਰ ਜਾਣਾ। ਇਹ ਦੋਨੋਂ ਟੈਕਨੀਕਲ ਨਮੀ 'ਚ ਕੰਮ ਕਰਦੇ ਆ, ਕਿਸੇ ਕਿਸਮ ਦੇ ਨਦੀਨਾਂ ਨੂੰ ਹਰਾ ਹੀ ਨਹੀਂ ਹੋਣ ਦਿੰਦੇ। ਜਦੋਂ ਖੇਤ ਨਾ ਆਪਣਾ ਸੁੱਕਣ ਲੱਗ ਜਾਂਦਾ, ਥੋੜ੍ਹੀ ਜਿਹੀ ਵਰਕਿੰਗ ਸਲੋ ਹੋ ਜਾਂਦੀ ਆ, ਤਾਂ ਹੀ ਕੰਪਨੀ ਦੀ ਸਿਫਾਰਸ਼ ਆ 18 ਤੋਂ 20 ਦਿਨ ਦੀ ਕਣਕ ਹੋ ਜੇ, ਤੁਸੀਂ ਖੇਤ ਨੂੰ ਪਾਣੀ ਲਾ ਦਿਓ, ਨਮੀ ਦੀ ਮਾਤਰਾ ਵੱਧ ਜਾਂਦੀ ਹੈ, ਟੈਕਨੀਕਲ ਦੁਬਾਰੇ ਵਰਕਿੰਗ 'ਚ ਆ ਜਾਂਦੇ ਆ, ਜਿਹਦੇ ਨਾਲ ਜੇ ਗੁੱਲੀ ਡੰਡਾ ਹਰਾ ਵੀ ਹੋ ਗਿਆ, ਉਹ ਆਪਣੇ ਆਪ ਸੁੱਕ ਜਾਂਦਾ। 25-30 ਦਿਨ ਇਹ ਟੈਕਨੀਕਲ ਖੇਤ 'ਚ ਕੰਮ ਕਰਦੇ ਆ, ਕਿਸੇ ਤਰ੍ਹਾਂ ਦਾ ਨਦੀਨਾਂ ਨੂੰ ਹਰਾ ਨਹੀਂ ਹੋਣ ਦਿੰਦੇ। ਪਰ ਧਿਆਨ ਆਹੀ ਆ ਵੀ 72 ਘੰਟੇ ਦੇ ਵਿੱਚ ਵਿੱਚ ਤੁਸੀਂ ਇਹਦੀ ਸਪਰੇਅ ਕਰਨੀ ਆ। ਹੁਣ ਕਈ ਕਿਸਾਨ ਵੀਰ ਕਹਿੰਦੇ ਆ ਵੀ ਸਾਡੀ ਕਣਕ ਨੂੰ ਜੀ 4 ਦਿਨ ਹੋ ਗਏ, ਹਫਤਾ ਹੋ ਗਿਆ, ਕੀ ਇਹਦੀ ਸਪਰੇਅ ਕਰ ਲਈਏ? ਨਹੀਂ ਕਿਸਾਨ ਵੀਰੋ, ਜਦੋਂ ਖੇਤ ਨੂੰ ਜ਼ਿਆਦਾ ਸਮਾਂ ਹੋ ਜਾਂਦਾ, ਖੁਸ਼ਕ ਖੇਤ ਹੋ ਜਾਂਦਾ, ਤਾਂ ਇਹ ਟੈਕਨੀਕਲ ਕੰਮ ਨਹੀਂ ਕਰਦੇ। ਜੇ ਤੁਹਾਡਾ 'ਚ ਗੁੱਲੀ ਡੰਡਾ ਕਾਫੀ ਜ਼ਿਆਦਾ ਹੋ ਗਿਆ ਕਿਸਾਨ ਵੀਰੋ, ਘਬਰਾਓ ਨਾ, ਤੁਸੀਂ 18 ਤੋਂ 20 ਦਿਨ 'ਚ ਖੇਤ ਨੂੰ ਲਾਓ ਪਾਣੀ।
ਪਾਣੀ ਲਾਉਣ ਤੋਂ 2 ਦਿਨ ਪਹਿਲਾਂ Awkira ਦੀ ਸਪਰੇਅ ਕਰ ਦਿਓ, ਹਫਤੇ ਦੇ ਵਿੱਚ ਵਿੱਚ ਗੁੱਲੀ ਡੰਡਾ ਖਤਮ ਹੋ ਜਾਊਗਾ, ਸੁੱਕ ਜਾਊਗਾ। ਕਿਉਂਕਿ ਇੱਕ ਇਹਦਾ ਕਾਰਨ ਹੁੰਦਾ, ਇੱਕ ਤਾਂ ਇਹ ਨਵਾਂ ਟੈਕਨੀਕਲ ਆ, ਹਨਾ, ਇਹ ਗੁੱਲੀ ਡੰਡੇ ਤੇ ਕਾਫੀ ਹੱਦ ਤੱਕ ਰੋਕਥਾਮ ਕਰਦਾ। ਪੁਰਾਣੇ ਟੈਕਨੀਕਲ ਸੀ, ਗੁੱਲੀ ਡੰਡਾ ਅੜੀਅਲ ਹੋ ਗਿਆ। ਹੁਣ ਜੇ ਤੁਸੀਂ ਇਹਨਾਂ ਟੈਕਨੀਕਲਾਂ ਨੂੰ ਕਰਨਾ ਹੀ ਆ ਨਾ, ਇਹਦੀਆਂ ਜਿਹੜੀਆਂ ਸਾਵਧਾਨੀਆਂ ਨੇ ਉਹ ਜ਼ਰੂਰ ਵਰਤਿਓ। ਜਿਵੇਂ ਮੈਂ ਸਟਾਰਟਿੰਗ 'ਚ ਵੀ ਦੱਸਿਆ, 72 ਘੰਟੇ ਦੇ ਵਿੱਚ ਸਪਰੇਅ ਕਰਨੀ ਆ, ਖੇਤ 'ਚ ਨਮੀ ਹੋਵੇ, ਸਾਫ਼ ਸੁਥਰਾ ਖੇਤ ਹੋਵੇ, ਬੂਮ ਸਪਰੇਅ ਪੰਪ ਹੋਵੇ, ਐਦਾਂ ਦੀਆਂ ਸਾਵਧਾਨੀਆਂ ਵਰਤ ਕੇ ਕਰੋਗੇ ਨਾ, ਗੁੱਲੀ ਡੰਡਾ ਜੜ ਤੋਂ ਹੀ ਖਤਮ ਹੋ ਜਾਂਦਾ। ਇਹ ਹੁਣ ਕਿੱਦਾਂ ਦੀ ਵੀਡੀਓ ਲੱਗੀ, ਵੀਡੀਓ ਸ਼ੇਅਰ, ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।